Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Akali Dal ਦੇ ਲੀਡਰ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਆਪ ਐਮਐਲਏ ਜੀਵਨਜੋਤ ਕੌਰ, ਜੀ ਹਾਂ, ਅੰਮ੍ਰਿਤਸਰ ਤੋਂ ਆਪ ਐਮਐਲਏ ਜੀਵਨਜੋਤ ਕੌਰ ਨੇ ਇੱਕ ਵੱਡਾ ਬਿਆਨ ਜੋ ਹੈ ਗ੍ਰਿਫਤਾਰੀ ਨੂੰ ਲੈ ਦਿੱਤਾ ਹੈ। ਬੀਤੇ ਕੱਲ੍ਹ ਦੱਸਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਉਹਨਾਂ ਅੰਮ੍ਰਿਤਸਰ ਦੇ ਘਰ ਤੋਂ ਜੋ ਸੀਗਾ ਵਿਜੀਲੈਂਸ ਦੀ ਰੇਡ ਉਹਨਾਂ ਦੇ ਘਰ ਤੇ ਹੋਈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ। ਤੇ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਗਨੀਵ ਕੌਰ ਦਾ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਮੇਰੇ ਬੱਚੇ ਸਵੇਰ ਤੋਂ ਭੁੱਖੇ ਸੀ, ਉਹਨਾਂ ਨੇ ਖਾਣਾ ਵੀ ਨਹੀਂ ਖਾਧਾ ਸੀਗਾ ਤੇ ਵਿਜੀਲੈਂਸ ਇੱਕਦਮ ਇੱਦਾਂ ਧੱਕੇਸ਼ਾਹੀ ਨਾਲ ਘਰ ਆਈ ਤੇ ਇਹ ਬੱਚਿਆਂ 'ਤੇ ਗਲਤ ਅਸਰ ਪਿਆ। ਤੇ ਇਸ ਨੂੰ ਲੈ ਹੀ ਆਪ ਦੀ ਅੰਮ੍ਰਿਤਸਰ ਤੋਂ ਐਮਐਲਏ ਜੀਵਨਜੋਤ ਕੌਰ ਨੇ ਵੱਡਾ ਬਿਆਨ ਜੋ ਹੈ ਉਹ ਦਿੱਤਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਵਿਜੀਲੈਂਸ ਦੀ ਟੀਮ ਵੱਲੋਂ ਇਹ ਜਦੋਂ ਕੀਤਾ ਗਿਆ ਤੇ ਆਪਣੇ ਬੱਚਿਆਂ 'ਤੇ ਜਦੋਂ ਪਈ ਹੈ ਤੇ ਗਨੀਵ ਕੌਰ ਨੂੰ ਕਿੰਨਾ ਦੁੱਖ ਲੱਗਿਆ, ਤੇ ਇਹੀ ਜਦੋਂ ਪੰਜਾਬ ਦੇ ਬੱਚੇ ਜਿਹੜੇ ਨਸ਼ਿਆਂ 'ਚ ਪੈ ਗਏ ਤੇ ਸੋਚੋ ਉਹਨਾਂ ਦੇ ਮਾਂ ਪਿਓ 'ਤੇ ਕੀ ਬੀਤਿਆ ਹੋਵੇਗਾ, ਤੇ ਜਦੋਂ ਆਪਣੇ 'ਤੇ ਪੈਂਦੀ ਉਦੋਂ ਪਤਾ ਲੱਗਦਾ ਹੈ। ਤੇ ਇਹ ਸਭ ਗੱਲਾਂ ਕਹਿ ਕੇ ਜੋ ਹੈਗੀ ਹੈ ਆਪ ਐਮਐਲਏ ਜੀਵਨਜੋਤ ਕੌਰ ਨੇ ਗਨੀਵ ਕੌਰ ਦੀ ਪਤਨੀ ਨੂੰ ਜੋ ਹੈ ਵੱਡਾ ਤੰਜ ਕੱਸਿਆ ਤੇ ਬਿਕਰਮ ਸਿੰਘ ਮਜੀਠੀਆ ਤੇ ਵੀ ਤੰਜ ਖਸਿਆ। ਸੁਣੋ ਜੀਵਨਜੋਤ ਕੌਰ ਦੀ ਇਹ ਪੂਰੀ ਗੱਲ।
ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਜੀਵਨਜੋਤ ਕੌਰ, ਐਮਐਲਏ ਅੰਮ੍ਰਿਤਸਰ ਹਲਕਾ ਪੂਰਬੀ। ਸਾਥੀਓ, ਅੱਜ ਮੈਂ ਮੈਡਮ ਗਨੀਵ ਕੌਰ ਮਜੀਠੀਆ ਜੀ ਨੂੰ ਸੁਣ ਰਹੀ ਸੀ ਤਾਂ ਉਹ ਕਹਿ ਰਹੇ ਸੀ ਕਿ ਸਵੇਰੇ ਸਵੇਰੇ ਸਾਡੇ ਘਰ ਜਦੋਂ ਵਿਜੀਲੈਂਸ ਨੇ ਰੇਡ ਮਾਰੀ ਹੈ, ਮੇਰੇ ਬੱਚੇ ਸੁੱਤੇ ਹੋਏ ਸੀਗੇ, ਉਹਨਾਂ ਨੂੰ ਉਠਾ ਦਿੱਤਾ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਉਹਨਾਂ ਨੇ ਨਾਸ਼ਤਾ ਨਹੀਂ ਕੀਤਾ ਸੀ, ਬੱਚਿਆਂ ਦੇ ਉੱਤੇ ਬੁਰਾ ਅਸਰ ਪਿਆ ਹੈ। ਤਾਂ ਮੈਂ ਸੁਣ ਕੇ ਇਹ ਸੋਚ ਰਹੀ ਸੀ ਕਿ ਅੱਜ ਇੱਕ ਮਾਂ ਦਾ ਦਿਲ ਕਿੰਨਾ ਦੁੱਖ ਰਿਹਾ ਹੈ। ਅੱਜ ਆਪਣੇ ਬੱਚਿਆਂ ਤੇ ਜਦੋਂ ਗੱਲ ਆਉਂਦੀ ਹੈ ਤਾਂ ਸਾਨੂੰ ਛੋਟੀ ਜਿਹੀ ਗੱਲ ਤੇ ਵੀ ਲੱਗਦਾ ਕਿ ਮੇਰੇ ਬੱਚੇ ਤੇ ਕਿੰਨਾ ਬੁਰਾ ਅਸਰ ਪੈ ਰਿਹਾ ਹੈ। ਪਰ ਮੈਂ ਅੱਜ ਇਸ ਮਜੀਠੀਆ ਜੋੜੇ ਨੂੰ ਇੱਕ ਗੱਲ ਪੁੱਛਣੀ ਚਾਹੁੰਦੀ ਹਾਂ ਕਿ ਕੀ ਜਦੋਂ ਲੱਖਾਂ ਬੱਚੇ ਸਾਡੇ, ਲੱਖਾਂ ਨੌਜਵਾਨ ਸਾਡੇ, ਲੱਖਾਂ ਪੁੱਤ ਸਾਡੇ ਨਸ਼ੇ ਦੀ ਭੇਟ ਚੜ੍ਹ ਰਹੇ ਸੀਗੇ, ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ? ਕੀ ਜਦੋਂ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰ ਰਹੇ ਸੀਗੇ ਜਾਂ ਜਦੋਂ ਉਹ ਮਾਵਾਂ ਰੋਂਦੀਆਂ ਸੀ, ਕੀ ਤੁਹਾਨੂੰ ਉਦੋਂ ਇੱਕ ਮਾਂ ਚੇਤੇ ਨਹੀਂ ਆਈ? ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਾ? ਤੁਹਾਡਾ ਨਸ਼ੇ ਤਸਕਰਾਂ ਦੇ ਵਿੱਚ ਨਾਮ ਆਉਂਦਾ, ਤੁਹਾਡੇ ਉਹਨਾਂ ਦੇ ਨਾਲ ਲਿੰਕਸ ਰਹੇ ਨੇ, ਜਾਂ ਤੁਸੀਂ ਇੰਨਾ ਐਕਸਪਲੋਇਟ ਕਰਦੇ ਹੋ ਇਹੋ ਜਿਹੀਆਂ ਸਿਚੁਏਸ਼ਨਸ ਨੂੰ, ਲੋਕਾਂ ਦੇ ਬੱਚਿਆਂ ਦੇ ਵੀਡੀਓਜ਼ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾ ਦਿੰਦੇ ਹੋ, ਕੀ ਤੁਹਾਨੂੰ ਉਦੋਂ ਦਰਦ ਨਹੀਂ ਲੱਗਦਾ? ਸੋ ਬੜੇ ਦੁੱਖ ਨਾਲ ਮੈਨੂੰ ਅੱਜ ਇਹ ਕਹਿਣਾ ਪੈ ਰਿਹਾ ਹੈ ਕਿ ਜਦੋਂ ਆਪਣੇ ਬੱਚੇ ਤੇ ਛੋਟੀ ਜਿਹੀ ਵੀ ਦੁੱਖ ਤਕਲੀਫ ਆਉਂਦੀ ਹੈ ਤਾਂ ਸਾਨੂੰ ਕਿੰਨਾ ਕਿੰਨਾ ਦਰਦ ਹੁੰਦਾ ਇੱਕ ਮਾਂ ਨੂੰ। ਪਰ ਤੁਹਾਨੂੰ ਉਦੋਂ ਉਹਨਾਂ ਮਾਵਾਂ ਬਾਰੇ ਵੀ ਸੋਚਣਾ ਚਾਹੀਦਾ ਸੀ ਜਿਨ੍ਹਾਂ ਦੇ ਲੱਖਾਂ ਹੀ ਬੱਚੇ ਤੁਸੀਂ ਨਸ਼ਿਆਂ ਦੇ ਉੱਤੇ ਲਾ ਦਿੱਤੇ।
ਦੱਸ ਦਈਏ ਕਿ ਬੀਤੇ ਕੱਲ੍ਹ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ ਤੇ ਤੇ ਚੰਡੀਗੜ੍ਹ ਵਾਲੇ ਘਰ ਤੇ ਵਿਜੀਲੈਂਸ ਦੀ ਰੇਡ ਪਈ। ਉਹ ਅੰਮ੍ਰਿਤਸਰ ਵਾਲੇ ਘਰ 'ਚ ਮੌਜੂਦ ਸੀਗੇ। ਉੱਥੇ 20 ਤੇ 30 ਜੋ ਵਿਜੀਲੈਂਸ ਦੇ ਅਫਸਰ ਸੀਗੇ ਉਹਨਾਂ ਦੇ ਘਰ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਜੋ ਸੀਗੀ ਤਿੱਖੀ ਬਹਿਸ ਕਾਫੀ ਦੇਰ ਤੱਕ ਬਿਕਰਮ ਸਿੰਘ ਮਜੀਠੀਆ ਨਾਲ ਹੋਈ, ਕਾਫੀ ਦੇਰ ਤੱਕ ਗੱਲਬਾਤ ਚੱਲਦੀ ਰਹੀ ਤੇ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਵੱਲੋਂ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਵਿਜੀਲੈਂਸ ਦੀ ਟੀਮ ਵੱਲੋਂ ਜੋ ਹੈ ਬਿਕਰਮ ਸਿੰਘ ਮਜੀਠੀਆ ਤੇ 2021 ਦਾ NDPS case ਦੇ ਆਧਾਰ ਤੇ ਜੋ ਇਹ ਕਾਰਵਾਈ ਜੋ ਹੈ ਕੀਤੀ ਜਾ ਰਹੀ ਹੈ। ਤੇ ਜਾਣਕਾਰੀ ਮੁਤਾਬਕ ਬਿਕਰਮ ਸਿੰਘ ਮਜੀਠੀਆ ਤੇ 500 ਕਰੋੜ ਰੁਪਏ ਦੀ ਅਵੈਧ ਸੰਪਤੀ ਜੋ ਹੈ ਉਹਨਾਂ ਦੇ ਕੋਲ, ਇਹ ਵੱਡੇ ਆਰੋਪ ਜੋ ਨੇ ਬਿਕਰਮ ਸਿੰਘ ਮਜੀਠੀਆ ਤੇ ਲੱਗੇ ਕਿ ਆਏ ਤੋਂ ਵੱਧ ਸੰਪਤੀ ਦੇ ਆਰੋਪ ਜੋ ਹੈਗੇ ਆ ਬਿਕਰਮ ਸਿੰਘ ਮਜੀਠੀਆ ਤੇ ਲੱਗੇ ਤੇ ਉਹਨਾਂ ਦੇ ਬੈਂਕ ਖਾਤਿਆਂ ਨੂੰ ਜਦੋਂ ਫਰੋਲਿਆ ਗਿਆ, ਜਦੋਂ ਦੇਖਿਆ ਗਿਆ ਤੇ ਉਸ 'ਚੋਂ 161 ਕਰੋੜ ਰੁਪਏ ਜੋ ਹੈਗੇ ਉਹਨਾਂ ਦੇ ਬੈਂਕ ਅਕਾਊਂਟ 'ਚ ਜਮ੍ਹਾਂ ਜਾਣਕਾਰੀ ਸਾਹਮਣੇ ਆਈ ਹੈ, ਜਦੋਂ ਕਿ 141 ਕਰੋੜ ਰੁਪਏ ਦੇ ਵਿਦੇਸ਼ੀ ਸੰਪਤੀਆਂ ਦੇ ਲੈਣ ਦੇਣ ਬਿਕਰਮ ਸਿੰਘ ਮਜੀਠੀਆ ਤੇ ਹੈ। ਇਹ ਵੱਡੀ ਜਾਣਕਾਰੀ ਜੋ ਹੈ ਸਾਹਮਣੇ ਆਈ ਹੈ। ਤੇ ਇਸ ਤੋਂ ਇਲਾਵਾ ਜਾਣਕਾਰੀ ਸਾਹਮਣੇ ਆਈ ਕਿ ਮਜੀਠੀਆ ਦੇ ਘਰ ਤੋਂ 30 ਮੋਬਾਈਲ ਫੋਨ, 5 ਲੈਪਟਾਪ, 3 ਆਈਪੈਡ ਤੇ 2 ਡੈਸਕਟਾਪ ਜੋ ਹੈਗੇ ਆ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਆਏ ਤੋਂ ਵੱਧ ਸੰਪਤੀ ਦੇ ਵੱਡੇ ਇਲਜ਼ਾਮ ਜੋ ਨੇ ਬਿਕਰਮ ਸਿੰਘ ਮਜੀਠੀਆ ਤੇ ਲੱਗੇ ਨੇ ਤੇ ਇਸ ਦੇ ਨਾਲ ਹੀ 2021 ਦਾ NDPS case 'ਚ ਨਸ਼ਿਆਂ ਦੇ ਖਿਲਾਫ ਜੋ ਸੀਗਾ ਇੱਕ ਕੇਸ ਜੋ ਦਰਜ ਸੀਗਾ, ਉਸ ਤੇ ਹੀ ਆਧਾਰ ਤੇ ਜੋ ਹੈ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਜੋ ਬਿਕਰਮ ਸਿੰਘ ਮਜੀਠੀਆ ਵੱਲੋਂ ਕੀਤੀ ਗਈ। ਹਾਲਾਂਕਿ ਇਸ ਖਿਲਾਫ ਜੋ ਹੈ ਬਿਕਰਮ ਸਿੰਘ ਮਜੀਠੀਆ ਨੇ ਡਟ ਕੇ ਇਸ ਦਾ ਸਾਹਮਣਾ ਕੀਤਾ। ਜਦੋਂ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਕੱਲ੍ਹ ਪਹੁੰਚੀ, ਉਹਨਾਂ ਨੇ ਤਿੱਖੀ ਬਹਿਸ ਜੋ ਹੈਗਾ ਵਿਜੀਲੈਂਸ ਦੇ ਅਫਸਰਾਂ ਨਾਲ ਹੋਈ, ਉਹਨਾਂ ਦੀ ਪਤਨੀ ਗਨੀਵ ਕੌਰ ਦੀ ਵੀ। ਤੇ ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਸੁਖਪਾਲ ਸਿੰਘ ਖਹਿਰਾ ਵੀ ਨਿੱਤਰੇ, ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਵੀ। ਤੇ ਇਸ ਦੇ ਨਾਲ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਜੋ ਹੈਗੀ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਕੀਤੀ। ਤੇ ਸਾਰੇ ਜੋ ਹੈਗੇ ਭਗਵੰਤ ਸਰਕਾਰ ਨੂੰ ਲਗਾਤਾਰ ਜੋ ਇਹਨੇ ਕੋਸ ਰਹੇ ਨੇ ਤੇ ਲਗਾਤਾਰ ਉਹਨਾਂ ਨੂੰ ਘੇਰ ਰਹੇ ਨੇ ਤੇ ਇੱਕ ਹੀ ਗੱਲ ਕਹਿ ਰਹੇ ਨੇ ਕਿ ਇਹ ਬੌਖਲਾਹਟ ਹੈ ਭਗਵੰਤ ਮਾਨ ਦੀ, ਇਹ ਜਾਣਬੁੱਝ ਕੇ ਜੋ ਹੈ ਬਿਕਰਮ ਸਿੰਘ ਮਜੀਠੀਆ ਤੇ ਐਕਸ਼ਨ ਲਿਆ ਜਾ ਰਿਹਾ ਹੈ। ਦੱਸਦੇ ਕਿ ਅੱਜ ਬਿਕਰਮ ਸਿੰਘ ਮਜੀਠੀਆ ਦੀ ਮੋਹਾਲੀ ਕੋਰਟ 'ਚ ਪੇਸ਼ੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਸ 'ਚ ਕੀ ਕੁਝ ਨਿਕਲ ਕੇ ਜੋ ਸਾਹਮਣੇ ਆਉਂਦਾ। ਹਾਲਾਂਕਿ ਲਗਾਤਾਰ ਜੋ ਇਹ ਸਾਰੇ ਸਰਕਾਰ ਨੂੰ ਭਗਵੰਤ ਮਾਨ ਤੇ ਹੀ ਵੱਡੇ ਇਲਜ਼ਾਮ ਲਗਾ ਰਹੇ ਨੇ, ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੇ ਹੀ ਨਿਸ਼ਾਨਾ ਸਾਧ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ ਨੂੰ ਜਾਣ ਬੁੱਝ ਕੇ ਜੋ ਹੈਗਾ ਗ੍ਰਿਫਤਾਰ ਕੀਤਾ ਗਿਆ, ਐਕਸ਼ਨ ਲਿਆ ਗਿਆ, ਆਹੀ ਬਾਰ-ਬਾਰ ਕਹਿ ਰਹੇ ਨੇ ਵਿਰੋਧੀ ਵੀ, ਜੋ ਸੁਖਪਾਲ ਸਿੰਘ ਖਹਿਰਾ ਹੋ ਗਏ ਬੀਜੇਪੀ ਤੋਂ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਜੋ ਨੇ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਨਿਤਰੇ ਨੇ, ਉਹਨਾਂ ਦੇ ਹੱਕ 'ਚ ਖੜੇ ਨੇ। ਤੇ ਹੁਣ ਅੱਜ ਮੋਹਾਲੀ ਕੋਰਟ 'ਚ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ 'ਚ ਕੇਸ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਆਖਿਰ ਬਿਕਰਮ ਸਿੰਘ ਮਜੀਠੀਆ ਦੀ ਜੋ ਗ੍ਰਿਫਤਾਰੀ ਹੋਈ ਹੈ ਤੇ ਉਹਨਾਂ ਦੇ ਜੋ ਕੇਸ ਉਹਨਾਂ ਤੇ ਪਿਆ ਹੈ, ਇਸ ਤੇ ਕੀ ਕੁਝ ਜੋ ਹੈ ਕਾਰਵਾਈ ਹੁੰਦੀ ਹੈ ਤੇ ਇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਤੇ ਇਸ ਵਿਚਕਾਰ ਹੀ ਆਪ ਐਮਐਲਏ ਦਾ ਜੋ ਬਿਆਨ ਹੈ, ਇਸ ਨਾਲ ਸਿਆਸਤ ਹੋਰ ਗਰਮਾ ਗਈ ਹੈ, ਕਿਉਂਕਿ ਇਸ ਬਿਆਨ ਦੇ ਕਾਰਨ ਵੀ ਜੋ ਵਿਰੋਧੀ ਨੇ ਹੁਣ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰ ਰਹੇ ਨੇ ਤੇ ਆਪ ਐਮਐਲਏ ਜੀਵਨ ਗੁਪਤਾ ਤੇ ਵੀ ਵੱਡੇ ਸਵਾਲ ਚੁੱਕ ਰਹੇ ਨੇ ਕਿ ਆਖਿਰ ਉਹਨਾਂ ਨੇ ਬਿਆਨ ਜੋ ਹੈ ਦਿੱਤਾ ਹੈ, ਇਹ ਸਰਾਸਰ ਗਲਤ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.